ਹਾਂਜੀ, ਸਤਿ ਸ਼੍ਰੀ ਅਕਾਲ ਜੀ, ਐਡਵੋਕੇਟ ਗੁਰਪਿਆਰ ਫਰੋਮ ਪੰਜਾਬ। ਤੇ ਲੇਟੈਸਟ ਜੱਜਮੈਂਟ ਹੈ, ਬਾਕੀ ਜਿਹੜੀ ਹੈਡਿੰਗ ਦਿੱਤੀ ਹੋਈ ਹੈ ਵੀ ਪਤਨੀ ਨੂੰ ਭੂਤ ਕਹਿਣਾ, ਪਿਸ਼ਾਚ ਕਹਿਣਾ, ਵੈਂਪਾਇਰ ਕਹਿਣਾ, ਉਹ ਕਰੂਐਲਟੀ ਦੇ ਗਰਾਊਂਡ ਦੇ ਵਿੱਚ ਨਹੀਂ ਆਉਂਦਾ। ਕਿਉਂਕਿ ਕਈ ਵਾਰ ਜਿਹੜੀਆਂ ਪਤਨੀਆਂ ਹੈਗੀਆਂ ਨੇ, ਉਹ ਕਹਿ ਦਿੰਦੀਆਂ ਨੇ ਵੀ ਮੈਨੂੰ ਇਹਨੇ ਆਹ ਸ਼ਬਦ ਕਹਿਤੇ, ਭੂਤ ਕਹਿਤਾ, ਭੂਤਨੀ ਕਹਿੰਦਾ, ਕਾਲੀ ਕਹਿੰਦਾ, ਜਾਂ ਕੋਈ ਹੋਰ ਐਲੀਗੇਸ਼ਨਸ ਜਿਹੜੇ ਹੈਗੇ ਨੇ ਝੂਠੇ ਲਾਏ ਜਾਂਦੇ ਨੇ ਹਸਬੈਂਡ ਦੇ ਉੱਪਰ। ਤੇ ਇਸ ਜਿਹੜੀ ਜੱਜਮੈਂਟ ਹੈ, ਇਹ S G and another versus State of Bihar and another ਜਿਹੜਾ ਇਹ ਕੇਸ ਹੈ, ਇਹਦੇ ਵਿੱਚ ਜਿਹੜੀ ਲੜਕੀ ਵੱਲੋਂ ਲਗਾਏ ਗਏ ਸੀ ਵੀ ਮੈਨੂੰ ਹਸਬੈਂਡ ਤੇ ਹਸਬੈਂਡ ਦੇ ਵੱਲੋਂ, ਪਰਿਵਾਰ ਦੇ ਵੱਲੋਂ ਭੂਤ ਤੇ ਜਿਹੜਾ ਪਿਸ਼ਾਚ ਵੈਂਪਾਇਰ ਜਿਹੜਾ ਹੈ ਉਹ ਬਾਰ-ਬਾਰ ਕਹਿੰਦੇ ਨੇ ਤੇ ਮੈਨੂੰ ਜਿਹੜੀ ਕਰੂਐਲਟੀ ਹੈ, ਮੈਂਟਲ ਪਰੇਸ਼ਾਨੀ ਮੈਨੂੰ ਜਿਹੜੀ ਹੁੰਦੀ ਹੈ, ਤਾਂ ਘਰ ਵਾਲੇ ਦੇ ਖਿਲਾਫ ਜਾਂ ਉਹਦੇ ਪਰਿਵਾਰ ਦੇ ਖਿਲਾਫ ਚਾਰ ਸੌ ਅਠਾਨਵੇਂ ਏ ਜਿਹੜਾ ਅੱਜ ਕੱਲ ਐਂ ਵਰਤਿਆ ਜਾਂਦਾ ਹੈ ਜਿਵੇਂ ਪੈਟਰੋਲ ਪੰਪ ਦੇ ਜਦੋਂ ਤੇਲ ਪਵਾਉਣੇ ਨੰਬਰ ਨਹੀਂ ਚੱਲਦੇ ਹੁੰਦੇ ਮਸ਼ੀਨ ਦੇ ਉੱਪਰ, ਐਂ ਇਹ ਪਰਚੇ ਹੋ ਰਹੇ ਨੇ ਧੜਾਧੜ ਜਿਹੜੇ ਫੇਕ ਪਰਚੇ ਨੇ। ਅਸਲੀ ਜਿਹੜੇ ਹੈਗੇ ਨੇ ਉਹ ਤਾਂ ਬਹੁਤ ਘੱਟ ਨੇ, ਫੇਕ ਪਰਚੇ ਬੜੇ ਮਤਲਬ ਫਾਸਟਲੀ ਹੋ ਰਹੇ ਨੇ। ਚਾਰ ਸੌ ਅਠਾਨਵੇਂ ਏ, ਤਿੰਨ ਸੌ ਤੇਈ, ਇੱਕ ਸੌ ਵੀਹ ਵੀਹ, ਤਿੰਨ ਸੌ ਅਠਤਾਲੀ ਐਂਡ ਤਿੰਨ ਸੌ ਛਿਆਸੀ ਤੇ ਤਿੰਨ ਬਟਾ ਚਾਰ of the Dowry Prohibition Act ਉੱਨੀ ਸੌ ਇਕਾਹਠ ਦਾ ਜਿਹੜਾ ਇਹਦੇ ਉੱਤੇ ਪਰਚਾ ਦਰਜ ਹੋਇਆ ਸੀ। ਟ੍ਰਾਇਲ ਚੱਲਿਆ, ਨਿਚਲੀ ਕੋਰਟ ਨੇ ਜਿਹੜਾ ਹੈਗਾ ਸੀ ਇਹਦੇ ਵਿੱਚ ਸਜ਼ਾ ਸੁਣਾਈ, ਰਿਗੋਰਸ ਇੰਪ੍ਰਿਜ਼ਨਮੈਂਟ ਇੱਕ ਇਅਰਸ ਐਂਡ ਛੇ ਮੰਥ ਦੇ ਵਿੱਚ ਡੌਰੀ ਦੇ ਵਿੱਚ ਜਿਹੜੀ ਹੈਗੀ ਆ ਹਸਬੈਂਡ ਤੇ ਉਹਦੇ ਪਰਿਵਾਰ ਨੂੰ ਜਿਹੜੀ ਹੈਗੀ ਆ ਸਜ਼ਾ ਸੁਣਾ ਦਿੱਤੀ ਗਈ ਸੀ। ਉਸ ਤੋਂ ਬਾਅਦ ਅਪੀਲ ਦੇ ਵਿੱਚ ਜਿਹੜਾ ਪਤੀ ਸੀ ਉਹ Patna high court ਦੇ ਲਵੇ ਗਿਆ ਤੇ Patna high court ਨੇ ਜਿਹੜੀ ਕਨਵਿਕਸ਼ਨ ਸੀ, ਸਜ਼ਾ ਹੋਈ ਸੀ ਹਸਬੈਂਡ ਨੂੰ ਤੇ ਉਹਦੇ ਪਰਿਵਾਰ ਨੂੰ, ਉਹਨੂੰ ਸੈੱਟ ਅਸਾਈਡ ਕੀਤਾ। ਤੇ ਇਹਦੇ ਵਿੱਚ ਇੱਕ ਜਾਰੀ ਗਾਈਡਲਾਈਨ ਜਿਹੜੀ ਕੀਤੀਆਂ ਨੇ, ਉਹਦੇ ਵਿੱਚ ਇਹ ਹੈ ਕਿ ਵੀ ਜੇ ਪਤਨੀ ਨੂੰ ਕੋਈ ਵੀ ਹਸਬੈਂਡ ਭੂਤ ਜਾਂ ਪਿਸ਼ਾਚ ਗੱਲ ਵੈਂਪਾਇਰ ਕਹਿ ਰਿਹਾ ਤਾਂ ਉਹ ਕਰੂਐਲਟੀ ਦੀ ਡੈਫੀਨੇਸ਼ਨ ਦੇ ਵਿੱਚ ਨਹੀਂ ਆ ਰਿਹਾ। ਐਕਸਪਲੇਨੇਸ਼ਨ ਜਿਹੜੀ ਇੱਕ ਚਾਰ ਨੌਂ ਅੱਠ ਏ ਦੀ, ਉਹ ਜਿਹੜੀ ਹੈਗੀ ਉਹਦੀ ਜਿਹੜੀਆਂ ਆਈਪੀਸੀ ਦੇ ਵਿੱਚ ਜਿਹੜੀ ਉਹ ਚੀਜ਼ ਦਰਜ ਹੈ, ਉਹਦੀ ਇਨਗਰੀਡੀਐਂਟਸ ਇਹ ਚੀਜ਼ਾਂ ਪੂਰੀ ਨਹੀਂ ਕਰਦੀਆਂ ਵੀ ਕਰੂਐਲਟੀ ਜਿਹੜੀ ਹੈਗੀ ਐਡੀ ਕਿੱਡੀ ਕੁ ਉਹਨੂੰ ਹੋ ਗਈ ਵੀ ਜਾਂ ਉਹ ਸੁਸਾਈਡ ਕਰਨ ਦੇ ਲਈ ਜਾਂ ਉਹਦੀ ਹੈਲਥ ਲਿੰਬ ਜਾਂ ਉਹਦੀ ਮੈਂਟਲੀ ਜਾਂ ਫਿਜ਼ੀਕਲੀ ਉਹਦੀ ਇੰਨੀ ਇੰਜਰ ਹੋ ਰਹੀ ਹੈ ਵੀ ਉਹ ਮਤਲਬ ਜੀਣ ਦੇ ਲਈ ਔਖੀ ਹੋ ਰਹੀ ਹੈ ਜਾਂ ਸੁਸਾਈਡ ਤੱਕ ਉਹ ਪਹੁੰਚ ਰਹੀ ਹੈ। ਇਸ ਕਰਕੇ ਐਕਸਪਲੇਨੇਸ਼ਨ ਇੱਕ ਜਿਹੜੀ ਚਾਰ ਸੌ ਅਠਾਨਵੇਂ ਹੈ, ਸਮਝਣ ਵਾਲੀ ਗੱਲ ਆ, ਉਹ ਪੂਰੀ ਇਹਦੇ ਵਿੱਚ ਨਹੀਂ ਹੋ ਰਹੀ ਸੀ। ਕਿਸੇ ਦੇ ਖਿਲਾਫ ਜੇ ਇਦਾਂ ਦਾ ਚਾਰ ਸੌ ਅਠਾਨਵੇਂ ਏ ਦਾ ਫਾਲਸ ਕੇਸ ਰਜਿਸਟਰਡ ਹੋਇਆ ਹੋਇਆ ਹੈ, ਤਾਂ ਉਹ ਇਹ ਜੱਜਮੈਂਟ ਦਾ ਵੀ ਸਹਾਰਾ ਲੈ ਸਕਦੇ ਨੇ ਵੀ ਜੇ ਇਹ ਐਲੀਗੇਸ਼ਨ ਲੱਗੇ ਹੋਏ ਨੇ ਵੀ ਘਰ ਵਾਲੀ ਮੈਨੂੰ ਕਹਿੰਦੀ ਹੈ ਵੀ ਮੈਨੂੰ ਇਹਨੇ ਆਹ ਕਹਿਤਾ, ਮੈਨੂੰ ਇਹਨੇ ਉਹ ਕਹਿਤਾ, ਫਾਲਤੂ ਦੇ ਜਿਹੜੇ ਐਲੀਗੇਸ਼ਨਸ ਨੇ, ਜੇ ਐਲੀਮੈਂਟਸ ਪੂਰੇ ਨਹੀਂ ਹੋ ਰਹੇ ਤਾਂ ਉਹ ਪਰਚਾ ਬਣਦਾ ਨਹੀਂ, ਉਹਨੂੰ ਤੁਸੀਂ ਕੁਐਸ਼ ਦੇ ਵਿੱਚ ਵੀ ਜਾ ਸਕਦੇ ਹੋ। ਬਾਕੀ ਇਸ ਚੀਜ਼ ਜੱਜਮੈਂਟ ਦੇ ਵਿੱਚ Patna high court ਨੂੰ ਆਪਾਂ ਸਲੂਟ ਕਰਦੇ ਹਾਂ ਵੀ ਬੰਦਿਆਂ ਦੇ ਲਈ ਵੀ ਜਿਹੜੇ ਇਹ ਚਾਰ ਸੌ ਅਠਾਨਵੇਂ ਏ ਦਾ ਮਿਸਯੂਜ਼ ਹੋ ਰਿਹਾ ਹੈ ਤਾਂ ਉਹਦੇ ਲਈ ਵੀ ਜੱਜਮੈਂਟ ਇਹ ਬਹੁਤ ਹਵਾਲਾ ਦਊਗੀ। Thank you so much and share this video.